ਮੈਂ ਇਹੀ ਕਹਿਣਾ ਚਾਹਾਂਗਾ ਕਿ ਰਾਬੀ ਦੀ ਮਾਰ ਹੇਠ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਕਾਫੀ ਜ਼ਿਆਦਾ ਪੀੜਤ ਹੋਇਆ ਸਾਡੇ ਤਕਰੀਬਨ 300 ਤੋਂ ਵੱਧ ਜਿਹੜੇ ਪਿੰਡ ਨੇ ਉਹ ਹੜ੍ਹਾਂ ਦੇ ਪ੍ਰਭਾਵ ਦੇ ਨਾਲ ਮੱਕੀ ਲੋਕਾਂ ਦੇ ਘਰ-ਬਾਰ ਡੰਗਰ ਚਾਰਾ ਫਸਲਾਂ ਸਭ ਜਿਹੜੀਆਂ ਨੁਕਸਾਨ ਹੋਇਆ ਇਸ ਸਬੰਧੀ ਜ਼ਿਲ੍ਹਾ ਪ੍ਰਸ਼ਾਸਨ ਪਹਿਲੇ ਦਿਨ ਤੋਂ ਵੀ 24 ਘੰਟੇ ਦਿਨ ਰਾਤ ਕੰਮ ਕਰ ਰਿਹਾ ਸਾਡੇ ਅਫਸਰ ਸਹਿਬਾਨ ਤੁਸੀਂ ਵੇਖਿਓਗੇ ਆਪ ਘਰ-ਘਰ ਜਾ ਕੇ ਜੋ ਸਹੂਲਤਾਂ ਦਿੱਤੀਆਂ ਜਾਣੀਆਂ ਜੋ ਉਹਨਾਂ ਨੂੰ ਲੋੜ ਹੈ ਉਹ ਅਸੀਂ ਘਰ-ਘਰ ਪਹੁੰਚਾ ਰਹੇ ਹਾਂ ਸਾਡੇ ਸੀਐਮ ਸਾਹਿਬ ਪੰਜਾਬ ਸਰਕਾਰ ਵੱਲੋਂ ਜੋ ਨਿਰਦੇਸ਼ ਆ ਰਹੇ ਨੇ ਤਾਂ ਕਿ ਕੋਈ ਵੀ ਸਾਡਾ ਗਰੀਬ ਪਰਿਵਾਰ ਜਾਂ ਅਮੀਰ ਪਰਿਵਾਰ ਮਿਡਲ ਪਰਿਵਾਰ ਕਿਸੇ ਤਰ੍ਹਾਂ ਦੀ ਰਾਤ ਸਮਗਰੀ ਤੋਂ ਵਾਂਝਾ ਨਹੀਂ ਰਹਿਣਾ ਚਾਹੀਦਾ ਇਸੇ ਹੀ ਨਿਰਦੇਸ਼ ਅਨੁਸਾਰ ਅਸੀਂ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਘਰ-ਘਰ ਆਪਣੇ ਪਿੰਡ ਵਾਈਜ਼ ਅਫਸਰ ਲਾਏ ਨੇ ਉਹ ਇਨਸ਼ੋਰ ਕਰਾ ਰਹੇ ਆ ਕੋਈ ਵੀ ਗਰੀਬ ਖਾਣ ਪੀਣ ਤੋਂ ਰਾਸ਼ਨ ਦੀਆਂ ਕਿੱਟਾਂ ਤੋਂ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਘਰ ਚੋਰੇ ਨੇ ਤਰਪੈਲਾ ਤੋਂ ਵਾਂਜਾ ਨਾ ਰਹੇ ਜੀ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਸੀ ਕਿ ਕਿ ਇਨਸਾਨਾਂ ਤੋਂ ਬਾਅਦ ਜਿਹੜੀ ਹੈ ਸਾਡੇ ਡੰਗਰ ਸਾਡੇ ਜਿਹੜੇ ਦੁਧਾਰੂ ਡੰਗਰ ਨੇ ਉਹਨਾਂ ਲਈ ਚਾਰਾ ਉਹਨਾਂ ਲਈ ਜਿਹੜੀ ਫੀਡ ਹੈ ਉਹ ਵੀ ਅਸੀਂ ਡਿਪਟੀ ਡਾਇਰੈਕਟਰ ਐਨੀਮਲਸ ਮੈਟਰੀਨ ਲਗਾਇਆ ਹੋਇਆ ਹੈ ਕਿ ਘਰ-ਘਰ ਪਹੁੰਚਾ ਕੇ ਲੋਕਾਂ ਨਾਲ ਗੱਲਬਾਤ ਕਰਕੇ ਜਿੰਨੂੰ ਵੀ ਲੋੜ ਹੈ ਉਹ ਪਹੁੰਚਾਇਆ ਜਾਵੇ ਤੀਸਰਾ ਮੈਂ ਇਹੀ ਕਹਿਣਾ ਚਾਹਾਂਗਾ ਕਿ ਇਸ ਤੋਂ ਇਲਾਵਾ ਜਿਹੜੀ ਸਾਡੀਆਂ ਜ਼ਰੂਰੀਆਂ ਚੀਜ਼ਾਂ ਆਉਣ ਵਾਲੇ ਸਮੇਂ ਤੇ ਹੁਣ ਜਿੱਥੇ ਧੁੱਪਾਂ ਚੜੀਆਂ ਤੁਹਾਨੂੰ ਪਤਾ ਪਾਣੀ ਘਟ ਰਿਹਾ ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਹੈ ਹੈਲਥ ਕੰਸਰਨ ਕਿ ਟੀਵੀਚ ਜਿਹੜੀ ਹੈ ਬਿਮਾਰੀ ਫੈਲਣ ਦਾ ਡਰ ਹੈ ਠੀਕ ਹੈ ਉਸ ਵਾਸਤੇ ਡੰਗਰਾਂ ਚ ਬਿਮਾਰੀ ਫੈਲਣ ਦਾ ਡਰ ਹੈ ਤੇ ਇਸ ਸਬੰਧੀ ਜਿਹੜੇ ਸਿਵਲ ਸਰਜਨ ਆਫਿਸ ਹੈ ਉਹਨਾਂ ਵੱਲੋਂ ਹਰ ਪਿੰਡ ਚ ਕੈਂਪ ਲਾਇਆ ਜਾਵੇ ਮੇਰੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਹੁਣ ਆਉਣ ਵਾਲੇ ਸਮੇਂ 'ਚ ਕਿ ਪਸ਼ੂ ਵੀ ਕੁਝ ਜਿੱਥੇ ਸਾਡੇ ਕੁੱਤੇ ਡੌਗਸ ਹੋਗੇ ਬਿੱਲੀਆਂ ਹੋਈਆਂ ਘਮਰੀਆਂ ਹੋ ਸਕਦੀਆਂ ਨਾ ਮੁਸ਼ਕil ਫੈਲ ਸਕਦੀ ਹੈ ਇਸ ਸਬੰਧੀ ਏਡੀਸੀ ਡੀ ਦਫਤਰ ਵੱਲੋਂ ਵੀ ਬੀਡੀਪੀ ਸਹਿਬਾਨਾ ਨੂੰ ਮੈਸੇਜ ਲਗਾਇਆ ਗਿਆ ਹੈ ਕਿ ਕੋਈ ਵੀ ਇਹੋ ਜਿਹਾ ਪਛੂ ਮਰਿਆ ਦਿੱਖਦਾ ਤੁਰੰਤ ਉਹਨੂੰ ਡਿਸ ਪ੍ਰੋਪਰ ਤਰੀਕੇ ਨਾਲ ਡਿਸਪੋਜ਼ ਆਫ ਕੀਤਾ ਜਾਵੇ ਤੇ ਇਸ ਸਬੰਧੀ ਆਉਣ ਵਾਲੇ ਸਮੇਂ 'ਚ ਮੱਛਰ ਮੱਖੀਆਂ ਉਹ ਵੀ ਜਿਹੜੀਆਂ ਫੈਲਣ ਦਾ ਮਲੇਰੀਆ ਡੇਂਗੂ ਫੈਲਣ ਦਾ ਚਾਂਸ ਹੈ ਅਸੀਂ ਫੋਗਿੰਗ ਮਸ਼ੀਨਾ ਦੇ ਦਿੱਤੀ ਹੈ ਐਂਡ ਇਹ ਸ਼ੋਰ ਕਰਾ ਰਹੇ ਹਾਂ ਕਿ ਹਰ ਪਿੰਡ ਜਿਹੜੀ ਇਹਨਾਂ ਨੂੰ ਮਾਰਨ ਲਈ ਦਵਾਈ ਜਿਹੜੀ ਹੈ ਫੋਗਿੰਗ ਜਿਹੜੀ ਉਹ ਕੀਤੀ ਜਾਵੇ ਤਾਂ ਜੋ ਕਿਸੇ ਤਰ੍ਹਾਂ ਦਾ ਵੀ ਜਾਲੀ ਜਰਾ ਨੁਕਸਾਨ ਨਾ ਹੋ ਸਕੇ ਜੋ ਹੋ ਗਿਆ ਅਸੀਂ ਸਾਰੇ ਆਪਣੇ ਗੁਰਦਾਸਪੁਰ ਜ਼ਿਲ੍ਹਾ ਵਾਸੀਆਂ ਨਾਲ ਪੂਰੇ ਪੰਜਾਬ ਦੇ ਨਾਲ ਤਹੇ ਦਿਲੋਂ ਖੜੇ ਆਂ ਐਨ ਪ੍ਰਸ਼ਾਸਨ ਦੀ ਅਸੀਂ ਗੱਲ ਕਰੀਏ ਸਾਡੀਆਂ ਟੀਮਾਂ 24 ਘੰਟੇ ਕੰਮ ਕਰ ਰਹੀਆਂ ਐਨ ਇਨਸ਼ੋਰ ਕਰਾ ਰਹੀਆਂ ਨਿੱਕੀ ਤੋਂ ਨਿੱਕੀ ਚੀਜ਼ ਮੈਂ ਕਹਾਂਗਾ ਕਿ ਕਿਸੇ ਨੂੰ ਚੱਪਲ ਦੀ ਕੱਪੜਿਆਂ ਦੀ ਲੋੜ ਹੈ ਉਹ ਵੀ ਅਸੀਂ ਜਿਹੜੀਆਂ ਨਾਲ ਹੋ ਕੇ ਜਿਹੜੀ ਹੈ ਗੁਰਦਾਸਪੁਰ ਜ਼ਿਲ੍ਹੇ ਵਿੱਚ ਅਸੀਂ ਸਾਰੇ ਜਾਣਦੇ ਆਂ ਕਿ ਫਲੱਡ ਜੀ ਕਾਫੀ ਵੱਡੀ ਮਾਰ ਰਹੀ ਹੈ। ਹੁਣ ਅੱਜ ਮੈਂ ਦੀਨਾ ਨਗਰ ਤੇ ਇਸ ਦੁਰੰਗਲਾ ਇਹ ਵਾਲੇ ਪਿੰਡਾਂ ਦੇ ਦੌਰੇ ਕਰ ਰਿਹਾ। ਦਰਿਆ ਤੋਂ ਪਾਰ ਵੀ ਹੋ ਕੇ ਆਇਆ ਹੈਗਾ। ਅੱਜ ਉੱਜ ਤੋਂ ਪਾਰ ਗਏ ਆ ਪਿੰਡਾਂ ਵੱਲ। ਸੋ ਦਿੱਕਤ ਬਹੁਤ ਹੈ ਲੋਕਾਂ ਨੂੰ ਲੇਕਿਨ ਰਾਹਤ ਜਿਹੜੀ ਹੈ ਉਹ ਵੀ ਪਹੁੰਚ ਰਹੀ ਹੈ। ਜਿੱਥੇ ਕਿਤੇ ਉਹਨਾਂ ਨੇ ਕੋਈ ਹੋਰ ਚੀਜ਼ਾਂ ਦੀ ਮੰਗ ਕੀਤੀ ਉਹ ਸਾਰੀਆਂ ਨੋਟ ਕਰ ਲੀਆਂ ਗਈਆਂ ਨੇ। ਪ੍ਰਸ਼ਾਸਨ ਪੂਰਾ ਸੁਚੇਤ ਹੈ ਉਹ ਮੌਕੇ ਦੇ ਉੱਤੇ ਜਿਵੇਂ ਜਿਵੇਂ ਮੰਗ ਆ ਰਹੀ ਹੈ ਪਹੁੰਚਾ ਵੀ ਰਹੇ ਨੇ ਚੀਜ਼ਾਂ ਐਨਡੀਆਰਐਫ ਦੀਆਂ ਜਿਹੜੀਆਂ ਬੋਟਸ ਨੇ ਆਰਮੀ ਬੀਐਸਐਫ ਇਹ ਸਾਰੇ ਲੱਗੇ ਹੋਏ ਨੇ ਇਸ ਵੇਲੇ ਪ੍ਰਸ਼ਾਸਨ ਦਾ ਪੂਰਾ ਸਾਥ ਦੇ ਰਹੇ ਨੇ ਸੋ ਮੈਂ ਤੇ ਇਹੀ ਕਵਾਂਗਾ ਕਿ ਆਫਤਾ ਬਹੁਤ ਆਫਤਾ ਬਹੁਤ ਵੱਡੀ ਆਈ ਹੈ ਲੇਕਿਨ ਹੁਣ ਕੰਮ ਹੈਗਾ ਇਸ ਤੋਂ ਬਾਅਦ ਜਿਹੜੀਆਂ ਦਿੱਕਤਾਂ ਆਣੀਆਂ ਨੇ ਪਾਣੀ ਖੜ ਗਿਆ ਹੈਗਾ ਉਹਦੇ ਨਾਲ ਬਿਮਾਰੀਆਂ ਦਾ ਡਰ ਪੈਦਾ ਹੋ ਜਾਂਦਾ ਹੈ ਪਸ਼ੂਆਂ ਦੇ ਜਿਹੜੇ ਪੈਰ ਨੇ ਖੁਰਨੇ ਸ਼ੁਰੂ ਹੋ ਜਾਂਦੇ ਨੇ